ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਦੇਵ ਗੰਧਾਰੀ ਮਹੱਲਾ ਪੰਜਵਾ। ਮੈਂ ਬਹੁ ਬਿਧ ਪੇਖਿਓ ਦੂਜਾ ਨਾਹੀ ਰੀਕੋ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋ। ਰਹਾਉ। ਅਗਮ ਅਗੰਮਾ ਕਵਨ ਮਹਿਮਾ, ਮਨ ਜੀਵੈ ਸੁਨ ਸੂ। ਚਾਰ ਆਸਰਮ ਚਾਰ ਬਰੰਨਾ, ਮੁਕਤ ਭਏ ਸੇਵਤੋ। ਚਾਰ ਆਸਰਮ ਚਾਰ ਬਰੰਨਾ, ਇੱਥੇ ਵਿਸਰਾਮ।
ਆਸਰਮ।
ਹਾਂਜੀ, ਆਸਰਮ ਇਕੱਠਾ ਹੀ ਚਾਲ ਅਨੁਸਾਰ ਆਸਰਮ ਨਹੀਂ ਕਹਿਣਾ, ਥੋੜਾ ਜਿਹਾ ਲਮਕਾ ਕੇ ਹੀ ਆਸਰਮ ਆਸਰਮ ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਸ਼ਰਮਾਂ ਦਾ ਹੀ ਵਾਚਕ ਬ੍ਰਹਮਚਰਜ, ਗ੍ਰਸਤੀ, ਵਾਨਪ੍ਰਸਥ ਤੇ ਸੰਨਿਆਸ ਦਾ, ਪਰ ਉਚਾਰਨ ਕਰਨਾ ਹੈ ਚਾਰ ਆਸਰਮ ਚਾਰ ਬਰੰਨਾ, ਇੱਥੇ ਵਿਸਰਾਮ। ਮੁਕਤ ਭਏ ਸੇਵਤੋ ਪਾਠ ਇਕੱਠਾ ਹੀ ਉਚਾਰਨ ਕਰਨਾ। ਗੁਰ ਸ਼ਬਦ ਦਿਰੜਾਇਆ ਪਰਮ ਪਦ ਪਾਇਆ, ਇਹ ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਸ਼ਬਦ ਦਿਰੜਾਇਆ ਪਰਮ ਪਦ ਪਾਇਆ, ਇੱਥੇ ਵਿਸਰਾਮ ਹੈ। ਦੁਤੀय ਗਏ ਸੁਖ ਹੋ, ਇਹ ਦੁਤੀय ਉਚਾਰਨ ਕਰਨਾ, ਦੁਤੀਆ ਨਹੀਂ ਕਹਿ ਦੇਣਾ। ਦੁਤੀय ਗਏ ਸੁਖ ਹੋ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਜੋ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ।
ਦੇਵ ਗੰਧਾਰੀ, ਧੱਦਾ ਬੋਲਣਾ, ਗੰਧਾਰੀ, ਦੱਦਾ ਵੀ ਨਹੀਂ ਕਹਿ ਜਾਣਾ ਵਿੱਚ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ। ਘਰ ਸੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕੈ ਰੇ ਹਰ ਏਕੈ ਜਾਨ।
ਏਕੈ ਰੇ, ਇੱਥੇ ਵਿਸਰਾਮ। ਹਰ ਏਕੈ ਜਾਨ।
ਏਕੈ ਰੇ ਹਰ ਏਕੈ ਜਾਨ, ਏਕੈ ਰੇ ਗੁਰਮੁਖ ਜਾਨ। ਰਹਾਉ। ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨਾ ਭਾਈ।
ਕਾਹੇ ਭ੍ਰਮਤ ਹੋ, ਇਹ ਪਾਠ ਸੰਬੰਧਕ ਪਾਠ ਹੈ। ਕਾਹੇ ਭ੍ਰਮਤ ਹੋ ਤੁਮ ਭ੍ਰਮ ਹੋ ਨਾ ਭਾਈ, ਇੱਥੇ ਵਿਸਰਾਮ। ਰਵਿਆ ਰੇ ਰਵਿਆ ਸਰਬ ਥਾਨ।
ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨਾ ਭਾਈ। ਰਵਿਆ ਰੇ ਰਵਿਆ ਸਰਬ ਥਾਨ। ਜੋ ਬੈਸੰਤਰ ਕਾਸਟ ਮਝਾਰ।
ਹਾਂਜੀ, ਜਿਉ ਬੈਸੰਤਰ ਕਾਸ਼ਟ ਮਝਾਰ, ਇੱਥੇ ਵਿਸਰਾਮ।
ਬਿਨ ਸੰਜਮ ਨਹੀਂ ਕਾਰਜ ਸਾਰ।
ਬਿਨ ਸੰਜਮ ਨਹੀਂ ਕਾਰਜ ਸਾਰ।
ਜਿਉ ਬੈਸੰਤਰ ਕਾਸਟ ਮਝਾਰ, ਬਿਨ ਸੰਜਮ ਨਹੀਂ ਕਾਰਜ ਸਾਰ।
ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ, ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ।
ਪਾਠ ਇਸ ਤਰ੍ਹਾਂ ਉਚਾਰਨ ਕਰਨਾ ਹੈ, ਬਿਨ ਗੁਰ ਨਾ ਪਾਵੈ ਗੋ, ਇੱਥੇ ਵਿਸਰਾਮ। ਬਿਨ ਗੁਰ ਤੇ ਠਮਕ ਲਾ ਕੇ ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ।
ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ। ਮਿਲ ਸੰਗਤ ਤਾਜ ਅਭਿਮਾਨ, ਕਹੁ ਨਾਨਕ ਪਾਏ ਹੈ ਪਰਮ ਨਿਧਾਨ।
ਕਹੁ ਨਾਨਕ ਪਾਏ ਹੈ ਪਰਮ ਨਿਧਾਨ। ਨਾ ਕਹੁ ਨਾਨਕ ਪਾਤੇ ਠਮਕ ਲਾ ਦੇਣੀ ਹੈ, ਅਭਿਮਾਨ ਤੇ ਵਿਸਰਾਮ ਹੈ।
ਦੇਵ ਗੰਧਾਰੀ ਪੰਜਵਾ ਜਾਨੀ ਨਾ ਜਾਈ ਤਾ ਕੀ ਗਾਤ ਰਹਾਉ। ਕਹਿ ਪੈਖਾਰੋ
ਕਹਿ ਪੇਖਾਰੋ।
ਕਹਿ ਪੇਖਾਰੋ ਹਉ ਕਰ ਚਤੁਰਾਈ ਬਿਸਮਨ ਬਿਸਮੇ ਕਹਿਣ ਕਹਾਤ। ਗਣ ਗੰਧਰਬ ਸਿੱਧ ਅਰ ਸਾਧਿਕ
ਸਾਧਿਕ ਨਹੀਂ, ਸਿੱਧ ਅਰ ਸਾਧਿਕ ਧੱਦਾ ਲਾ ਕੇ।
ਸਾਧਿਕ ਸੁਰ ਨਰ ਦੇਵ ਬ੍ਰਹਮ ਬ੍ਰਹਮਾਦਿਕ ਚਤੁਰ ਵੇਦ ਉਚਰਤ ਦਿਨ ਰਾਤ। ਅਗਮ ਅਗਮ ਠਾਕੁਰ ਆਗਾਦ ਗੁਣ ਬੇਅੰਤ ਬੇਅੰਤ।
ਇਹਨੂੰ ਸ਼ੁੱਧ ਕਰ ਲੈ, ਬਹੁਤ ਵਾਰੀ ਆਉਣਾ। ਬੇਅੰਤ ਬੇਅੰਤ ਐ ਨਹੀਂ ਕਹਿਣਾ, ਗੁਣ ਬੇਅੰਤ ਬੇਅੰਤ, ਇੱਥੇ ਠਮਕ ਲੱਗ ਜਾਣੀ ਹੈ। ਭਨ ਨਾਨਕ, ਇੱਥੇ ਵਿਸਰਾਮ ਹੈ।
ਗੁਣ ਬੇਅੰਤ ਬੇਅੰਤ ਭਨ ਨਾਨਕ ਕਹਿਣ ਨਾ ਜਾਈ ਪਰੈ ਪਰਾਤ।
ਦੇਵ ਗੰਧਾਰੀ ਮਹੱਲਾ ਪੰਜਵਾ। ਧਿਆਏ ਗਾਏ ਕਰਨੈ ਹਾਰ, ਭਉ ਨਾਹੀ ਸੁਖ ਸਹਿਜ ਆਨੰਦਾ। ਅਨਿਕ ਉਹੀ ਰੇ ਏਕ ਸਮਾਰ। ਰਹਾਉ। ਸਫਲ ਮੂਰਤ ਗੁਰ ਮੇਰਾ ਮਾਥੈ, ਜਾਤ ਕਤ ਪੇਖੋ ਤਤ ਤਤ ਸਾਥੈ। ਜਾਤ ਕਤ ਤਤ ਤਤ, ਇਹ ਪੋਲੇ ਪਦ ਉਚਾਰਨ ਕਰਨੇ ਹਨ। ਚਰਨ ਕਮਲ ਮੇਰੇ ਪ੍ਰਾਨ ਆਧਾਰ, ਸਮਰੱਥ ਅਥਾਹ ਵੱਡਾ ਪ੍ਰਭ ਮੇਰਾ। ਘਟ ਘਟ ਅੰਤਰ ਸਾਹਿਬ ਨੇਰਾ, ਤਾ ਕੀ ਸਰਨ ਆਸਰ ਪ੍ਰਭ ਨਾਨਕ। ਇੱਥੇ ਵਿਸਰਾਮ ਹੈ, ਮੇਰੇ ਅੱਗੇ ਡੰਡੀਆਂ ਛਪੀਆਂ ਹੋਈਆਂ ਸਨ। ਤਾ ਕੀ ਵੱਖਰਾ ਹੀ ਪਾਠ ਕਰਨਾ, ਤਾ ਕੀ ਸਰਨ, ਤਾ ਕੀ ਸਰਨ ਆਸਰ ਪ੍ਰਭ ਨਾਨਕ, ਇੱਥੇ ਵਿਸਰਾਮ ਹੈ। ਜਾ ਕਾ ਅੰਤ ਨਾ ਪਾਰਾਵਾਰ।
ਦੇਵ ਗੰਧਾਰੀ ਮਹੱਲਾ ਪੰਜਵਾ। ਉਲਟੀ ਰੇ ਮਨ ਉਲਟੀ ਰੇ।
ਹਾਂਜੀ, ਉਲਟੀ ਇੱਥੇ ਯਮਕ ਲਾ ਦੇਣੀ ਹੈ। ਰੇ ਮਨ, ਇੱਥੇ ਵਿਸਰਾਮ ਹੈ। ਉਲਟੀ ਰੇ।
ਸਾਕਤ ਸਿਉ ਕਰ ਉਲਟੀ ਰੇ।
ਝੂਠੇ ਕੀ ਰੇ ਝੂਠੇ ਕੀ ਰੇ ਝੂਠ ਪ੍ਰੀਤ।
ਕੀਰੇ ਪਾਠ ਨਹੀਂ ਕਰਨਾ, ਝੂਠੇ ਕੀ ਰੇ, ਇੱਥੇ ਠਮਕ ਲਾ ਦੇਣੀ ਹੈ। ਰੇ ਪਦ ਨਖੇਰ ਕੇ ਪੜਨਾ, ਝੂਠੇ ਕੀ ਰੇ ਝੂਠ ਪ੍ਰੀਤ।
ਝੂਠੈ ਕੀ ਰੇ ਝੂਠ ਪ੍ਰੀਤ।
ਹਾਂ, ਝੂਠ ਹੈ ਪਾ ਦੀਏ।
ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ।
ਦੋ ਵਿਸਰਾਮ ਹਨ, ਝੂਠੈ ਕੀ ਰੇ ਝੂਠ ਪ੍ਰੀਤ, ਇੱਥੇ ਪਹਿਲਾ ਵਿਸਰਾਮ ਹੈ।
ਛੁਟਕੀ ਰੇ ਮਨ
ਛੁਟਕੀ ਰੇ ਮਨ ਛੁਟਕੀ ਰੇ, ਇੱਥੇ ਦੂਸਰਾ ਵਿਸਰਾਮ ਹੈ। ਸਾਕਤ ਸੰਗ ਨਾ ਛੁਟਕੀ ਰੇ।
ਝੂਠੈ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ।
ਜ਼ਿਆਦਾ ਛੁਟਕੀ ਰੇ ਮਨ ਛੁਟਕੀ ਰੇ, ਇੱਥੇ ਜ਼ਿਆਦਾ ਰੁਕਣਾ। ਸਾਕਤ ਸੰਗ ਨਾ ਛੁਟਕੀ ਰੇ।
ਰਹਾਉ। ਜਿਉ ਕਾਜਰ ਭਰ ਬੰਦਰ ਰਾਖਿਓ।
ਜਿਉ ਕਾਜਰ ਭਰ ਮੰਦਰ ਰਾਖਿਓ, ਭਰ ਪਦ ਤੇ ਠਮਕ ਹੈ, ਕਾਜਰ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਕੱਜਲ।
ਜਿਉ ਕਾਜਰ ਭਰ ਮੰਦਰ ਰਾਖਿਓ, ਜੋ ਪੈਸਾ ਕਾ ਲੁਖੀ ਰੇ।
ਜੋ ਪੈਸਾ ਕਾਲੂਖੀ ਰੇ।
ਦੂਰੋ ਹੀ ਤੇ ਭਾਗ ਗਇਓ ਹੈ।
ਹਾਂ, ਦੋਵੇਂ ਹਾਹੇ, ਦੂਰਹੁ ਹੀ ਤੇ ਭਾਗ ਗਇਓ ਹੈ।
ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਮਾਗੋ ਦਾਨ ਕਿਰਪਾਲ ਕਿਰਪਾ ਨਿਧ।
ਕਿਰਪਾਲ ਕਿਰਪਾ ਨਿਧ।
ਮਾਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ।
ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।